ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਲੈ ਮਿੱਤਰੋ, ਤੁਹਾਨੂੰ ਨਾ ਮੈਂ ਇੱਕ ਹੁਣ ਜਗ੍ਹਾ ਦਿਖਾਉਣ ਲੱਗਿਆ ਅਜਿਹੀ, ਤੇ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਹਨਾ, ਪੂਰੀ ਘੈਂਟ ਗੱਲਬਾਤ ਹੈਗੀ। ਤੇ ਆਜੋ ਦਿਖਾਉਣਾ ਤੁਹਾਨੂੰ ਮੈਂ, ਵੀਡੀਓ ਦੇ ਨਾਲ ਤੁਸੀਂ ਬਣੇ ਰਹਿਓ। ਇੱਥੋਂ ਤੁਸੀਂ ਦੇਖੋ, ਟ੍ਰੇਨ ਦੀ ਲਾਈਨ ਹੈ ਜਿਹੜੀ ਤਕਰੀਬਨ ਸਾਡੇ ਨਾਲੋਂ 5 ਫੁੱਟ ਉੱਚੀ ਹੈ। ਮਤਲਬ ਗੱਡੀ ਦੀ ਜਿਹੜੀ ਛੱਤ ਹੈ, ਛੱਤ ਦੇ ਨਾਲ ਉੱਚੀ ਹੈ। ਸ਼ਾਇਦ ਸ਼ੀਸ਼ੇ ਵਿੱਚ ਦੀ ਤੁਹਾਨੂੰ ਨੀਵੀਂ ਲੱਗਦੀ ਹੋਵੇ, ਪਰ ਗੱਡੀ ਦੀ ਛੱਤ ਦੇ ਬਰਾਬਰ ਮੰਨ ਲਓ ਯਾਰ, ਮਤਲਬ ਇੰਨੀ ਉੱਚੀ ਚੱਲ ਰਹੀ ਹੈ ਨਾ ਗੱਡੀ ਦੀ, ਜਿਹੜੀ ਟ੍ਰੇਨ ਦੀ ਲਾਈਨ ਹੈਗੀ। ਤੇ ਅੱਗੇ ਜਾ ਕੇ ਨਾ ਇੱਕ ਅਜਿਹੀ ਜਗ੍ਹਾ ਆ ਜਾਊਗੀ, ਤੁਸੀਂ ਆਰਾਮ ਨਾਲ ਸੜਕ ਤੇ ਖੜ੍ਹੇ ਖੜ੍ਹੇ ਟ੍ਰੇਨ ਦੇ ਮਤਲਬ ਛੱਤ ਦੇ ਉੱਤੇ ਚੜ੍ਹ ਸਕਦੇ ਹੋ। ਸੜਕ ਤੇ ਖੜ੍ਹੇ, ਬਸ ਇੱਕ ਪੈਰ ਇੱਥੇ ਪਾਇਆ, ਦੂਜਾ ਪੈਰ ਟ੍ਰੇਨ ਦੀ ਛੱਤ ਤੇ ਪਾਇਆ। ਇਹੋ ਜਿਹੀ ਜਗ੍ਹਾ ਹੈ, ਉਹ ਆ ਰਹੀ ਹੈ ਮੂਹਰੇ। ਆਪਾਂ ਨੇੜੇ ਚੱਲਦੇ ਆਂਗੇ ਓਨਾ ਟਾਈਮ ਫਿਰ। ਆਜੋ ਦਿਖਾਉਣਾ ਤੁਹਾਨੂੰ ਮੈਂ। ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਦਾ, ਉਹ ਖਬਰਾਂ ਵਾਲਿਆਂ ਵਾਂਗੂ ਆਪਾਂ ਇਹ ਨਹੀਂ ਕਰਦੇ, ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਨਾ। ਗੁਰਦੁਆਰਾ ਲਵੇਰੀਸਰ ਸਾਹਿਬ, ਇੱਥੋਂ ਤਾਂ ਤੁਹਾਨੂੰ ਸਮਝ ਆ ਗਿਆ ਹੋਣਾ। ਆਹ ਦੇਖੋ, ਆ ਗਈ ਚੜ੍ਹਾਈ। ਇਹ ਆ ਗਿਆ ਗੁਰਦੁਆਰਾ ਲਵੇਰੀਸਰ ਸਾਹਿਬ। ਲਵੇਰੀਸਰ ਦਾ ਇਤਿਹਾਸ ਕੀ ਹੈ ਵੀ ਇੱਥੇ ਨਾ, ਮਤਲਬ ਵੀ ਆਹ ਟਿੱਬਾ ਜਿਹੜਾ, ਇੱਥੋਂ ਗਊਆਂ ਇੱਥੇ ਮਤਲਬ ਵੀ ਨੀਚੇ ਡਿੱਗ ਕੇ ਟ੍ਰੇਨ ਥੱਲੇ ਆ ਕੇ ਕਹਿੰਦੇ ਆ ਵੀ ਵੱਢੀਆਂ ਗਈਆਂ ਸੀਗੀਆਂ। ਇਹ ਆਹ ਦੇਖੋ ਇੱਥੇ, ਜੇ ਹੁਣ ਤੁਹਾਨੂੰ ਮੈਂ, ਇੱਕ ਮਿੰਟ ਰੋਕ ਕੇ ਪ੍ਰਧਾਨ, ਇੱਕ ਮਿੰਟ ਰੋਕ ਮਾੜਾ ਜਿਹਾ, ਮੈਂ ਦਿਖਾ ਦਿਆਂ ਵੀ ਇੱਥੇ ਟ੍ਰੇਨ ਦੀਆਂ ਲਾਈਨਾਂ ਕਿੰਨੀ ਦੂਰ ਨੇ। ਆਹ ਤਾਂ ਸੜਕ ਯਾਰ ਪੱਟੀ ਹੈ, ਹਾਂ ਸੜਕ ਪੱਟਤੀ ਬਾਈ, ਨੀਵੀਂ ਕਰਤੀ ਸੜਕ। ਪਹਿਲਾਂ ਤਾਂ ਤੁਹਾਨੂੰ ਮੈਂ ਸੜਕ ਦਿਖਾਵਾਂ, ਇਹ ਆਹ ਸੀਗੀ, ਇੱਥੋਂ ਸੀ ਸੜਕ ਬਾਈ ਪਹਿਲਾਂ, ਇੱਥੋਂ ਦੀ ਮੈਂ, ਹਾਂ ਠੀਕ ਹੈ, ਮੈਂ ਵਾਹਵਾ ਟਾਈਮ ਬਾਅਦ ਆਇਆ। ਉਹ ਦੇਖੋ, ਤੁਹਾਨੂੰ ਦਿਖਾਵਾਂ ਸੜਕ। ਆਹ ਦੇਖੋ, ਉਦਾਂ ਹੀ ਪਈ ਹੈ ਨਾ ਸੜਕ। ਤਕਰੀਬਨ 9 ਕੁ ਫੁੱਟ, 9 ਕੁ ਫੁੱਟ ਪਹਿਲਾਂ ਵਾਲੀ ਸੜਕ ਨਾਲੋਂ ਨੀਵੇਂ ਖੜ੍ਹੇ ਆ। ਤੇ ਆਹ ਦੇਖ ਲਓ, ਇਦੂੰ ਬਾਅਦ ਥੱਲੇ 12-13 ਫੁੱਟ ਥੱਲੇ ਹੋਊ, ਮਤਲਬ ਕੁੱਲ ਉਚਾਈ ਇਹਦੀ ਜਿਹੜੀ ਪਹਿਲਾਂ ਸੀਗੀ 20 ਕੁ ਫੁੱਟ ਸੀਗੀ। ਇੱਥੇ ਆਹ ਤੁਸੀਂ ਆਹ ਦੇਖ ਲਓ ਯਾਰ, ਆਹ ਤਾਰਾਂ ਨੇ ਜਿਹੜੀਆਂ ਆਹ ਸੀਗੀਆਂ ਕੋਲੇ ਜਮਾਂ, ਮੈਂ ਤਾਰਾਂ ਦੇ ਬਰਾਬਰ ਖੜ੍ਹਾ, ਮੇਰੇ ਸਿਰ ਦੇ ਬਰਾਬਰ ਨੇ ਤਾਰਾਂ ਜਿਹੜੀਆਂ ਆਹ ਟ੍ਰੇਨ ਵਾਲੀਆਂ ਨੇ ਤਾਰਾਂ। ਮੈਨੂੰ ਖੈਰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਵੀ ਆਹ ਸੜਕ ਨੀਵੀਂ ਕਰਤੀ ਪੱਟ ਕੇ, ਪਤਾ ਨਹੀਂ ਕਦੋਂ ਕਰਤੀ, ਪਹਿਲਾਂ ਇੰਨੀ ਸੀ, ਤਕਰੀਬਨ 20 ਫੁੱਟ ਉੱਚੀ ਸੀਗੀ ਸੜਕ ਇਹ, ਠੀਕ ਹੈ ਨਾ। ਇੱਥੋਂ ਮਤਲਬ ਵੀ ਐਂ ਹੁਣ ਵੀ ਖੈਰ ਛੱਤ ਦੇ ਬਰਾਬਰ ਤਾਂ ਹੁਣ ਵੀ ਆ, 12-13 ਫੁੱਟ ਉੱਚਾ ਖੜ੍ਹਾ ਮੈਂ ਇਹਦੇ ਨਾਲੋਂ, ਲਾਈਨਾਂ ਨਾਲੋਂ, ਹਨਾ। ਛੱਤ ਦੇ ਬਰਾਬਰ ਤਾਂ ਹੁਣ ਵੀ ਆ, ਪਹਿਲਾਂ ਬੜਾ ਉੱਚਾ ਸੀਗਾ। ਜਿਹੜੀ ਚੀਜ਼ ਮੈਂ ਦਿਖਾਉਣੀ ਚਾਹੁੰਦਾ ਸੀ ਉਹ ਪੱਟੀ ਗਈ, ਉਹ ਚੀਜ਼ ਨਹੀਂ ਦਿਖਾ ਪਾਇਆ। ਆਹ ਦੇਖ, ਇੰਨਾ ਉੱਚਾ ਸੀਗਾ ਕੰਮ ਉਹ। ਜੇ ਤੁਹਾਨੂੰ ਮੈਂ ਸਹੀ ਉਚਾਈ ਤੇ ਚੜ੍ਹ ਕੇ ਦਿਖਾਉਣਾ ਹੋਵੇ ਫਿਰ ਤਾਂ ਬਸ ਬੜਾ ਉਤਲੇ ਲੈਵਲ ਦੀ ਗੱਲਬਾਤ ਹੋ ਜੂ। ਠੀਕ ਹੈ ਵੀਰੇ, thank you. ਇਹ ਗੁਰਦੁਆਰਾ ਲਵੇਰੀਸਰ ਸਾਹਿਬ ਹੈ, ਉਹਨਾਂ ਗਊਆਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਇਹ ਗੁਰਦੁਆਰਾ, ਗੁਰਦੁਆਰਾ ਲਵੇਰੀਸਰ ਸਾਹਿਬ।
ਦੇਖ, ਇੰਨਾ ਇੰਨਾ ਉੱਚੇ, ਤਕਰੀਬਨ ਆਪਣੇ ਨਾਲੋਂ ਐ ਮੰਨ ਕੇ ਚੱਲ ਵੀ ਕਿੱਥੇ ਯਾਰ 9-10 ਫੁੱਟ ਆਪਾਂ ਹੁਣ ਪਹਿਲਾਂ ਨਾਲੋਂ ਨੀਵੇਂ ਚੱਲ ਪਏ।
ਕਿਵੇਂ ਕਹਿੰਦਾ ਗਊਆਂ?
ਹੈਂ?
ਗਊਆਂ।
ਗਊਆਂ ਇੱਥੇ ਮਤਲਬ ਟਿੱਬੇ ਦੇ ਉੱਤੋਂ ਕਿਤੇ ਪਤਾ ਨਹੀਂ ਚਰਦੀਆਂ ਸੀ ਜਾਂ ਕੁਝ ਵੀ ਲਾ ਲੈ, ਇੱਥੇ ਟ੍ਰੇਨ ਦੇ ਨੀਚੇ ਆ ਕੇ ਵੱਢੀਆਂ ਗਈਆਂ ਸੀ।
ਐਂ ਜਾਣਾ। ਕਿਆ ਜਾਣਾ?
ਇੱਧਰ ਚੱਲ।
ਅੱਛਾ, ਉਹ ਤੋਂ ਬਣਿਆ ਉਹ ਗੁਰਦੁਆਰਾ ਲਵੇਰੀਆਂ ਗਊਆਂ ਵੱਢੀਆਂ ਗਈਆਂ ਹੋਈਆਂ ਹਨਾ।
ਹਾਂ, ਲਵੇਰੀਸਰ ਸਾਹਿਬ। ਹਾਂ, ਠੀਕ ਹੈ ਵੀਰੋ, ਸ਼ੇਅਰ ਕਰਿਓ ਵੀਡੀਓ ਯਾਰ ਜੇ ਵਧੀਆ ਲੱਗੀ। ਸਾਡੇ ਕੋਲੇ ਸਮਾਂ ਨਹੀਂ ਸੀ, ਨਹੀਂ ਖੜ ਕੇ ਐ ਚੰਗੇ ਤਰੀਕੇ ਨਾਲ ਗੁੰਦ ਕੇ ਬਣਾਉਂਦੇ। ਜੇ ਵਾਪਸੀ ਤੇ ਟਾਈਮ ਲੱਗਿਆ ਫੇਰ ਬਣਾਵਾਂਗੇ।